ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਜਿੰਨੇ ਵੀ ਨਵੇਂ ਵੀਰ ਨੇ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਆਪਾਂ ਬਾਈ ਰੇਸ਼ਮ ਦੇ ਪਿੰਡ ਪਹੁੰਚੇ ਆਂਗੇ, ਪਿੰਡ ਬਾਂਡੀ, ਜ਼ਿਲ੍ਹਾ ਬਠਿੰਡਾ। ਬਾਈ ਦਾ ਸਟਾਲੀਅਨ ਦੇ ਬਾਰੇ ਆਪਾਂ ਜਾਣਕਾਰੀ ਦੇਵਾਂਗੇ। ਮੀਟਿੰਗ ਲਈ ਘੋੜਾ ਰੱਖਿਆ ਹੋਇਆ ਬਾਈ ਕੋਲੇ ਆਹ, ਤੇ ਸਾਰੀ ਗੱਲਬਾਤ ਕਰਾਂਗੇ ਬਾਈ ਦੇ ਨਾਲ। ਕਬੂਤਰ ਵੀ ਰੱਖੇ ਹੋਏ ਆ ਬਾਈ ਦੇ ਕੋਲੇ। ਤੇ ਵੀਡੀਓ ਥੋੜ੍ਹੀ ਜਿਹੀ ਆਪਾਂ ਐਤਕੀਂ ਲੇਟ ਹੋ ਗਏ ਪਾਉਣ ਤੋਂ, ਕਿਉਂਕਿ ਥੋੜ੍ਹਾ ਜਿਹਾ ਬਿਜੀ ਚੱਲ ਰਹੇ ਸੀ ਤੇ ਵੀਡੀਓ ਆਪਾਂ ਨਹੀਂ ਤਾਂ ਪਹਿਲਾਂ ਪਾ ਦੇਣੀ ਸੀ। ਤੇ ਬਾਈ ਦੇ ਕੋਲੇ ਆ ਕਬੂਤਰ ਵੀ ਰੱਖੇ ਹੋਏ ਆ, ਹੋਰ ਵੀ ਜਾਨਵਰ ਦਿਖਾਵਾਂਗੇ ਬਾਈ ਦੇ ਸਾਰੇ। ਤੇ ਇੱਧਰ ਬਾਈ ਦੀਆਂ ਬੱਕਰੀਆਂ ਆ ਗਈਆਂ। ਤੇ ਬਾਈ ਦੇ ਬੱਚਿਆਂ ਨੂੰ ਵੀ ਬਹੁਤ ਸ਼ੌਂਕ ਆ ਸਾਰੇ ਜਾਨਵਰਾਂ ਦਾ। ਤੇ ਬਹੁਤ ਘੈਂਟ ਜਾਨਵਰ ਰੱਖੇ ਹੋਏ ਆ ਬਾਈ ਦੇ ਕੋਲੇ, ਬਹੁਤ ਸਮਾਈ ਆ ਬਾਈ ਦੀ। ਤੇ ਸਾਰੇ ਜਾਨਵਰ ਸ਼ੌਂਕ ਦੇ ਨਾਲ ਪਾਲੇ ਹੋਏ ਨੇ। ਇੱਧਰਲੀ ਸਾਈਡ ਬਾਈ ਦੇ ਝਾਰਨੇ ਲੱਗੇ ਹੋਏ ਆ, ਨੀਰਾ ਛਾਨਣ ਵਾਲੀ ਮਸ਼ੀਨ। ਤੇ ਆਹ ਬਾਈ ਨੀਰਾ ਛਾਣ ਕੇ ਪਾਉਣ ਵਾਲੀ ਮਸ਼ੀਨ ਆ ਨਾ?
ਹਾਂ, ਮੂੰਗਫਲੀ ਦਾ ਨੀਰਾ ਛਾਣ ਕੇ ਪਾਉਣ ਵਾਲੀ ਮਸ਼ੀਨ ਆ ਬਾਈ ਕੋਲੇ ਰੱਖੀ ਵੀ।
ਇੱਧਰ ਬਾਈ ਸਵਾਰੀ ਕਰ ਰਿਹਾ ਜੀ ਆਪਣੀ ਨੂਰਾ ਘੋੜੀ ਤੇ। ਬਹੁਤ ਵਧੀਆ ਘੋੜੀ ਰੱਖੀ ਵੀ ਆ ਬਾਈ ਕੋਲੇ। ਤੇ ਇਹ ਵੀ ਪ੍ਰਿੰਸ ਘੋੜੇ ਤੋਂ ਮੇਟ ਆ ਬਾਈ ਵਾਲੇ ਤੋਂ। ਬਹੁਤ ਹੀ ਚੰਗੇ ਰਿਜ਼ਲਟ ਆਉਂਦੇ ਆ ਇਸ ਘੋੜੇ ਦੇ। ਤੇ ਆਪਾਂ ਤੁਹਾਨੂੰ ਰਿਜ਼ਲਟ ਦੀਆਂ ਵੀ ਵੀਡੀਓ ਦਿਖਾਵਾਂਗੇ, ਫੋਟੋਆਂ। ਇਸ ਘੋੜੇ ਦੇ ਕਈ ਰਿਜ਼ਲਟ ਆਏ ਵੇ ਆ, ਬਹੁਤ ਸੋਹਣੇ ਬੱਚੇ ਆਉਂਦੇ ਇਸ ਘੋੜੇ ਦੇ। ਇਹ ਘੋੜੀ ਮੇਟ ਆ ਬਾਈ ਦੇ ਪ੍ਰਿੰਸ ਘੋੜੇ ਤੋਂ ਤੇ ਬਹੁਤ ਚੰਗੀ ਘੋੜੀ ਆ ਤੇ ਬਹੁਤ ਹੀ ਘੈਂਟ ਬੱਚੇ ਆਉਂਦੇ ਆ ਇਸ ਘੋੜੇ ਦੇ। ਤੇ ਬਹੁਤ ਸਾਊ ਸੀਲ ਘੋੜਾ ਜੀ ਬਾਈ ਦੇ ਕੋਲੇ ਰੱਖਿਆ। ਆਹ ਦੇਖ ਸਕਦੇ ਹੋ ਰਾਈਡ ਦੀ ਵੀਡੀਓ, ਰਾਈਡਿੰਗ ਦੀ ਵੀਡੀਓ ਵੀ ਬਾਈ ਇੱਧਰ ਰਾਈਡ ਕਰ ਰਿਹਾ ਤੇ ਦੇਖ ਸਕਦੇ ਹੋ ਬਹੁਤ ਵਧੀਆ ਸਵਾਰੀ ਕਰਾਉਂਦਾ ਇਹ ਘੋੜਾ। ਤੇ ਤੁਰਦਾ ਤੁਰਦਾ ਤੁਸੀਂ ਦੇਖ ਸਕਦੇ ਹੋ ਸੱਜਣੋ, ਬਹੁਤ ਹੀ ਵਧੀਆ ਚਾਲ ਪੈਂਦਾ ਇਹ ਘੋੜਾ। ਤੇ ਬਾਈ ਦੇ ਜਵਾਕ ਵੀ ਸਵਾਰੀ ਕਰਦੇ ਆ ਇਸ ਘੋੜੇ ਦੇ ਉੱਤੇ। ਤੇ ਇੱਧਰ ਬਾਈ ਰੇਸ਼ਮ ਆ ਰਿਹਾ। ਤੇ ਇੱਧਰਲੀ ਸਾਈਡ ਬਾਈ ਰੇਸ਼ਮ ਦੇ ਬੱਚੇ ਘੋੜੇ ਨੂੰ ਤਿਆਰ ਕਰ ਰਹੇ ਨੇ ਸਵਾਰੀ ਕਰਨ ਦੇ ਲਈ। ਤੇ ਸਵਾਰੀ ਦੀ ਵੀਡੀਓ ਵੀ ਦਿਖਾਵਾਂਗੇ ਜੀ ਆਪਾਂ ਬੱਚਿਆਂ ਦੀ। ਇਸ ਭੈਣ ਨੇ ਵੀ ਸਵਾਰੀ ਕਰੀ ਹੈ ਇਸ ਘੋੜੇ ਤੇ। ਬਹੁਤ ਹੀ ਸਾਊ ਸੀਲ ਘੋੜਾ ਜੀ। ਤੇ ਸਾਰੇ ਹੀ ਚੰਗੇ ਜਾਨਵਰ ਰੱਖੇ ਆ ਬਾਈ ਦੇ, ਕੱਲੇ ਕੱਲੇ ਜਾਨਵਰ ਦਿਖਾਵਾਂਗੇ ਆਪਾਂ ਤੁਹਾਨੂੰ।
ਦੇਖ ਸਕਦੇ ਹੋ ਸੱਜਣੋ, ਇਸ ਭੈਣ ਨੇ ਵੀ ਰਾਈਡ ਕਰੀ ਇਹਦੇ ਉੱਤੇ। ਤੇ ਬਾਈ ਦੇ ਬੱਚਿਆਂ ਨੂੰ ਬਹੁਤ ਸ਼ੌਂਕ ਆ ਸਾਰੇ ਜਾਨਵਰਾਂ ਦਾ ਤੇ ਸਾਰੇ ਸੇਵਾ ਸੰਭਾਲ ਕਰਦੇ ਆ ਇਹਨਾਂ ਦੀ, ਘੋੜਿਆਂ ਦੀ। ਤੇ ਇਹ ਪ੍ਰਿੰਸ ਘੋੜਾ ਬਾਈ ਦੇ ਕੋਲੇ ਰੱਖਿਆ ਹੋਇਆ ਤੇ ਹਾਈਟ ਹੂਈਟ ਬਹੁਤ ਚੰਗੀ ਹੈ, ਧੌਣ ਧੌਣ ਦਾ, ਕੰਨਾਂ ਕੁੰਨਾਂ ਦਾ ਬਹੁਤ ਸਾਫ਼ ਆ, ਵਾਲ ਭੌਰੀਆਂ ਦਾ ਵੀ ਬਹੁਤ ਸਾਫ਼ ਆ ਘੋੜਾ। ਤੇ ਚਮਕ ਦੇਖੋ ਸੱਜਣੋ ਘੋੜੇ ਦੀ, ਮੱਖੀ ਤਿਲਕਦੀ ਆ ਪਿੰਡੇ ਤੋਂ ਵੀ। ਬਾਕੀ ਸਿਰੇ ਸੱਜਣੋ, ਜਿਹੜਾ ਬੇਜ਼ਬਾਨ ਜਾਨਵਰਾਂ ਦੀ ਸੇਵਾ ਕਰਦਾ ਤਾਂ ਉਸ ਨੂੰ ਤਾਂ ਇਹ ਤਾਰ ਹੀ ਦਿੰਦੇ ਹੈਗੇ। ਤੇ ਬਹੁਤ ਚੰਗੇ ਜਾਨਵਰ ਆ ਸਾਰੇ। ਇਕੱਲੇ ਇਕੱਲੇ ਜਾਨਵਰ ਦੀ ਆਪਾਂ ਡਿਟੇਲ ਪੁੱਛਾਂਗੇ ਬਾਈ ਨੂੰ। ਤੇ ਆਓ ਸੱਜਣੋ, ਕਰੀਏ ਬਾਈ ਦੇ ਨਾਲ ਗੱਲਬਾਤ।
ਦੋਸਤੋ, ਸਵਾਗਤ ਆ ਤੁਹਾਡਾ ਆਪਣੇ ਸਰਜੀਤ ਭੁਪਾਲ ਚੈਨਲ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਪਹੁੰਚੇ ਹਾਂ ਬਾਂਡੀ ਪਿੰਡ, ਜ਼ਿਲ੍ਹਾ ਬਠਿੰਡਾ ਹੈਗਾ ਬਾਈ ਦਾ, ਤੇ ਬਾਈ ਰੇਸ਼ਮ ਕੋਲੇ ਪਹੁੰਚੇ ਹਾਂ ਤੇ ਕਰਦੇ ਹਾਂ ਬਾਈ ਨਾਲ ਗੱਲਬਾਤ। ਬਾਈ ਕੋਲੇ ਆ ਸਟਾਲੀਅਨ ਰੱਖਿਆ ਹੋਇਆ ਘੋੜਾ ਤੇ ਹੋਰ ਵੀ ਘੋੜੀਆਂ ਰੱਖੀਆਂ ਹੋਈਆਂ, ਜਾਨਵਰ ਕਬੂਤਰ ਵੀ ਰੱਖੇ ਹੋਏ ਆ ਬਾਈ ਕੋਲੇ, ਬੱਕਰੀਆਂ ਵੀ ਰੱਖੀਆਂ ਹੋਈਆਂ, ਬਹੁਤ ਜਾਨਵਰ ਰੱਖੇ ਹੋਏ ਆ ਬਾਈ ਕੋਲੇ। ਤੇ ਸਾਰੀ ਜਾਣਕਾਰੀ ਲੈਂਦੇ ਹਾਂ ਆਪਾਂ ਤੇ ਸਟਾਲੀਅਨ ਬਾਰੇ ਵੀ ਜਾਣਕਾਰੀ ਲੈਂਦੇ ਹਾਂ। ਤੇ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਤੇ ਆਪਾਂ ਨੂੰ ਬਾਈ ਪਹਿਲਾਂ ਤਾਂ ਆਹ ਸਟਾਲੀਅਨ ਬਾਰੇ ਜਾਣਕਾਰੀ ਦਿਓ।
ਇਹ ਬਈ ਮੱਝੂ ਕੀ ਲੈਣ ਦਾ।
ਅੱਛਾ।
ਆਪਣਾ ਫੌਜੀ ਦਾ।
ਠੀਕ ਆ, ਫੌਜੀ ਘੋੜੇ ਦਾ।
ਹਾਂ।
ਠੀਕ ਹੈ।
ਇਹਦੇ ਮੰਨ ਲਓ ਵੀ 15 ਬੱਚੇ ਆ ਗਏ, ਪੰਜ ਛੇ ਘੋੜੀਆਂ ਹੋਰ ਗੱਭਣ ਹੈ।
ਠੀਕ ਹੈ।
ਦੋ ਬੱਚੇ ਤਾਂ ਇਹਦੇ ਘੋੜੇ ਬਣ ਗਏ, ਹੁਣ ਤਿਆਰ ਹੋਏ ਖੜੇ ਆ।
ਠੀਕ ਹੈ।
ਹਾਂ।
ਚੰਗੇ ਮੰਨ ਕੇ ਚੰਗੀ ਉਹ ਆਉਂਦੀ ਇਹਦੀ ਇਹ।
ਹਾਂ, ਬਹੁਤ ਵਧੀਆ ਪ੍ਰੋਡਿਊਸ ਕਰਦਾ, ਬੱਚੇ ਬਹੁਤ ਚੰਗੇ ਆਉਂਦੇ ਆ।
ਠੀਕ ਆ ਜੀ।
ਮੰਨ ਲਓ ਵੀ ਆਹੀ ਬਾਡੀ ਸਟਰਕਚਰ, ਕੰਨ ਵਗੈਰਾ ਸਾਰੇ ਸੇਮ ਘੋੜੇ ਤੇ ਹੀ ਆਉਂਦੇ ਆ।
ਠੀਕ ਹੈ, ਠੀਕ ਹੈ।
ਚਾਹੇ ਚੰਬੀ ਘੋੜੀ ਮਿਲਾ ਦਿਓ, ਚੰਬੀ ਘੋੜੀ 2 ਸਾਲੇ ਤੋਂ ਕਾਲਾ ਬੱਚਾ ਸੂਈ ਹੈ, ਸ਼ਾਹ ਕਾਲਾ।
ਠੀਕ ਹੈ। ਤੇ ਕਿੰਨੀ ਉਮਰ ਹੋ ਗਈ ਬਈ ਘੋੜੇ ਦੀ ਇਹਦੀ?
ਇਹ ਬਈ 9 ਸਾਲ ਦੇ ਨੇੜੇ ਹੋ ਗਿਆ, 9 ਸਾਲ ਦਾ ਹੋ ਗਿਆ ਹੋਊਗਾ।
ਅੱਛਾ ਅੱਛਾ।
ਹਾਂ।
ਤੇ ਹੁਣ ਕਿੰਨੀਆਂ ਘੋੜੀਆਂ ਗੱਭਣ?
ਇਹ ਤਾਂ ਹੁਣ ਪੰਜ ਛੇ ਘੋੜੀਆਂ ਗੱਭਣ ਹੋਣਗੀਆਂ, 15 ਬੱਚੇ ਇਹਦੇ ਆ ਗਏ।
15 ਬੱਚੇ ਪਹਿਲਾਂ ਆ ਗਏ ਨੇ। ਠੀਕ ਹੈ। ਤੇ ਫੀਸ ਕਿੰਨੀ ਰੱਖੀ ਹੋਈ ਹੈ ਬਾਈ ਦੀ?
ਫੀਸ ਇਹਦੀ ਬਈ 21,000 ਸੀਗੀ ਤੇ ਹੁਣ ਆਪਾਂ ਘਟਾ ਕੇ 15,000 ਕਰਤੀ।
ਠੀਕ।
ਬਾਕੀ ਕੋਈ ਗੱਲ ਨਹੀਂ, ਜੇ ਕੋਈ ਦੂਰੋਂ ਆਊਗਾ ਤਾਂ ਉਹ ਜਾਂ ਮਾਣ ਤਾਣ ਵੀ ਕਰ ਦਾਂਗੇ, ਕੋਈ ਚੱਕਰ ਨਹੀਂ।
ਬਾਈ ਕਹਿੰਦਾ ਇਹਦੀ 21,000 ਪਹਿਲਾਂ ਫੀਸ ਸੀਗੀ ਤੇ ਹੁਣ ਬਾਈ ਕਹਿੰਦਾ ਇਹਦੀ 15,000 ਫੀਸ ਕਰਤੀ। ਤੇ ਕਈ ਵਾਰੀ ਕੋਈ ਦੂਰ ਨੇੜੇ ਆਉਂਦਾ, ਕੋਈ ਗਰੀਬ ਗੁਰਬਾ ਹੁੰਦਾ, ਉਹੋ ਜਿਹੀ ਗੱਲਬਾਤ ਕੀਤੀ ਜਾਂਦੀ ਆ।
ਹਾਂ, ਕੋਈ ਚੱਕਰ ਨਹੀਂ ਆ, ਫੀਸ ਵਾਲਾ ਆਪਾਂ ਕਰ ਲਾਂਗੇ ਵੱਧ ਘੱਟ।
ਹਾਂਜੀ ਹਾਂਜੀ। ਤੇ ਬਾਈ ਦਾ ਨੰਬਰ ਵੀ ਦੇਵਾਂਗੇ ਆਪਾਂ, ਤੇ ਬਾਈ ਨਾਲ ਸੰਪਰਕ ਕਰਕੇ ਜਿਵੇਂ ਕਿਸੇ ਵੀ ਘੋੜੀ ਮਿਲਾਉਣੀ ਹੋਵੇ ਤਾਂ ਬਾਈ ਨਾਲ ਸੰਪਰਕ ਕਰ ਸਕਦੇ ਹੋ ਤੁਸੀਂ। ਤੇ ਆਪਾਂ ਦੂਜਿਆਂ ਘੋੜੀਆਂ ਬਾਰੇ ਵੀ ਬਾਈ ਤੋਂ ਜਾਣਕਾਰੀ ਲੈਂਦੇ ਆਂਗੇ, ਦੂਜੇ ਜਾਨਵਰ ਵੀ ਦਿਖਾਵਾਂਗੇ। ਤੇ ਬਾਈ ਹੋਰ ਕਿਹੜੇ ਕਿਹੜੇ ਜਾਨਵਰ ਰੱਖੇ ਹੋਏ ਆਪਣੇ ਕੋਲੇ?
ਆਪਣੇ ਕੋਲੇ ਬਈ ਇੱਕ ਉਹ ਹੈ ਬਿੱਗ ਜੈਸਪਰ ਦਾ ਬੱਚਾ, ਪੰਜਮ ਬਾਦਲ ਜੀ ਘੋੜੇ ਸੀਗਾ ਨਾ ਘੋੜਾ ਬਿੱਗ ਜੈਸਪਰ।
ਠੀਕ ਹੈ।
ਉਹਦਾ ਬੱਚਾ ਹੈਗਾ।
ਠੀਕ ਹੈ ਜੀ।
ਇੱਕ ਘੋੜੀ ਆਪਣੇ ਕੋਲੇ ਪ੍ਰਭਾਤ ਲਾਈਨ ਦੀ।
ਠੀਕ ਹੈ।
ਤੇ ਇੱਕ ਆਪਣੇ ਕੋਲੇ ਬੁਲੰਦ ਦੀ ਹੈ।
ਠੀਕ।
ਚੰਗੇ ਖਾਨਦਾਨ ਦਾ ਘੋੜਾ ਜੀ। ਤੇ ਬਾਕੀ ਸਿਰੇ ਚਾਰ ਚੁਫੇਰੇ ਦੇਖ ਸਕਦੇ ਹੋ, ਧੌਣ ਧੂਣ, ਕੰਨਾਂ ਕੁੰਨਾਂ ਦਾ ਬਾਹਲਾ ਹੀ ਸੁਨੱਖਾ ਘੋੜਾ ਜੀ।
ਤੇ ਹਾਈਟ ਵੀ ਬਹੁਤ ਚੰਗੀ ਹੈ ਘੋੜੇ ਦੀ। ਆਪਾਂ ਦੂਜੇ ਵਛੇਰੇ ਬਾਰੇ ਵੀ ਜਾਣਕਾਰੀ ਲੈ।
ਕੋਈ ਬਛੇਰਾ ਆਪਣਾ ਘਰ ਦਾ ਜਾਂ ਲੈ ਕੇ ਆਂਦਾ ਕਿਵੇਂ?
ਨਹੀਂ, ਆਪਾਂ ਲਿਆ ਬਾਈ, ਸੰਜਮ ਬਾਦਲ ਜੀ ਤੋਂ ਲਿਆ।
ਠੀਕ ਆ, ਠੀਕ ਆ ਬਾਈ।
ਤੇ ਇਹਦੀ ਮਾਂ ਸੁਲਤਾਨ ਲੈਣ ਦੀ ਹੈ, ਸੁਲਤਾਨ ਘੋੜੇ ਦੀ 64 ਇੰਚ ਹਾਈਟ ਸੀ ਮਾਂ ਦੀ, ਕਾਲੀ ਡੱਬੀ ਵਾਲਾ ਸੀ।
ਠੀਕ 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 ਆ ਬਾਈ।
ਤੇ ਪਿਓ ਇਹਦਾ ਹੈਗਾ ਬਾਈ ਜੈਸਪਰ, ਬਿਗ ਜੈਸਪਰ ਸੀਗਾ ਸੰਜਮ ਜੀ ਕੋਲ ਘੋੜਾ, ਰਾਜਹੰਸ ਦਾ।
ਠੀਕ ਆ, ਠੀਕ ਆ,
ਰਾਜਹੰਸ ਆ ਗਿਆ ਰਾਜ ਤਿਲਕ ਦਾ, ਪੈਲਸ ਲਾਈਨ ਆ ਗਈ।
ਠੀਕ ਆ, ਠੀਕ ਆ ਬਾਈ।
ਹਾਂ,
ਤੇ ਇਹ ਆਪਾਂ ਕਿੰਨੀ ਉਮਰ ਹੋ ਗਈ ਇਹਦੀ ਬੱਚੇ ਦੀ?
ਇਹ 16 ਕੁ ਮਹੀਨਿਆਂ ਦਾ ਹੋਇਆ ਬਾਈ।
ਅੱਛਾ ਅੱਛਾ, ਠੀਕ ਹੈ।
ਹਾਂ
ਤੇ ਇਹਨੂੰ ਮੰਨ ਕੇ ਤੁਸੀਂ ਤਿਆਰ ਕਰਨਾ ਗਾ?
ਹਾਂ, ਇਹਨੂੰ ਸਟੈਲੀਅਨ ਤਿਆਰ ਕਰਾਂਗੇ ਬਾਈ, ਸੇਲ ਪਰਪਜ਼ ਲਈ ਨਹੀਂ ਰੱਖਿਆ ਆਪਾਂ, ਘਰੇ ਰੱਖਿਆ ਹੋਇਆ ਤੇ ਸਟਾਲੀਅਨ ਬਣਾਉਣਾ ਇਹਨੂੰ।
ਠੀਕ ਹੈ, ਠੀਕ ਹੈ, ਠੀਕ ਹੈ। ਬਾਈ ਕਹਿੰਦਾ ਇਹ ਵੀ ਸਟਾਲੀਅਨ ਬਣਾਉਣਾ, ਬਾਈ ਤਿਆਰ ਕਰੀ ਜਾਂਦਾ ਇਸ ਵਛੇਰੇ ਨੂੰ ਵੀ, ਤੇ ਬਹੁਤ ਚੰਗਾ ਬਣ ਰਿਹਾ। ਧੌਣ ਧੌਣ ਦੇਖ ਸਕਦੇ ਹੋ, ਕੰਨ ਕਨੌਤੀ, ਹੱਡਾਂ ਪੈਰਾਂ ਦਾ ਬਹੁਤ ਮਜ਼ਬੂਤ ਆ ਘੋੜਾ। ਤੇ ਚਾਰ ਚੁਫੇਰਿਓਂ ਦੇਖ ਸਕਦੇ ਹੋ ਜੀ।
ਦੇਖਣ ਨੂੰ ਤਾਂ ਸੱਜਣੋ ਹੁਣੇ ਸਟਾਲੀਅਨ ਲੱਗ ਰਿਹਾ ਇਹ, ਤੇ ਆਉਣ ਵਾਲੇ ਸਮੇਂ ਦੇ ਵਿੱਚ ਦੇਖੋ ਸੱਜਣੋ ਇਹਨੇ ਕੀ ਤੋਂ ਕੀ ਬਣ ਜਾਣਾ ਹੈ। ਬਹੁਤ ਹੀ ਚੰਗੇ ਖਾਨਦਾਨ ਦਾ ਬੱਚਾ ਇਹ, ਤੇ ਬਹੁਤ ਹੀ ਸੋਹਣਾ ਵਛੇਰਾ, ਕੰਨ ਕਨੌਤੀ, ਧੌਣ ਧੂਣ, ਖੜਨੀ ਖੁੜਨੀ ਵਛੇਰੇ ਦੀ ਬਹੁਤ ਚੰਗੀ ਆ। ਤੇ ਬਾਕੀ ਚੰਗੀ ਲੈਣ ਦਾ ਨਾ ਚੰਗੇ ਖਾਨਦਾਨ ਦਾ ਬੱਚਾ ਗਾ। ਕਿਸੇ ਟਾਈਮ ਦੇ ਵਿੱਚ ਇਸ ਵਛੇਰੇ ਨੇ ਵੀ ਗੱਲਾਂ ਹੀ ਕਰਾਉਣੀਆਂ, ਤੇ ਬਾਈ ਨੇ ਸਟਾਲੀਅਨ ਤਿਆਰ ਕਰਨਾ ਇਸ ਵਛੇਰੇ ਨੂੰ। ਤੇ ਲੈਂਦੇ ਹਾਂ ਆਪਾਂ ਹੋਰ ਦੂਜੇ ਜਾਨਵਰਾਂ ਦੀ ਡਿਟੇਲ।
ਮੈਂ ਖੱਬਾ ਪਵਾ ਗਿਆ ਸੀ ਉਹਦਾ ਕਰਕੇ ਰੰਗ ਮਾਰਦਾ ਥੋੜਾ।
ਤੇ ਨੂਰੀ ਘੋੜੀ ਰੱਖੀ ਹੋਈ ਆ ਬਾਈ ਕੋਲੇ ਕਾਲੇ ਰੰਗ ਦੀ, ਉਸ ਦੀ ਵੀ ਆਪਾਂ ਲੈਂਦੇ ਹਾਂ ਡਿਟੇਲ।
ਆ ਜਾ।
ਗੱਭਣ ਉਹ ਪ੍ਰਿੰਸ ਘੋੜੇ ਤੋਂ। ਦੋ ਘੋੜੀਆਂ, ਦੋਨਾਂ ਦੀ ਲਵਾਂਗੇ ਡਿਟੇਲ। ਆਓ ਸੱਜਣੋ, ਇਸ ਘੋੜੀ ਬਾਰੇ ਵੀ ਕਰਦੇ ਹਾਂ ਗੱਲਬਾਤ ਬਾਈ ਦੇ ਨਾਲ।
ਲਓ ਜੀ, ਇੱਕ ਆਹ ਬਾਈ ਕੋਲੇ ਕਾਲੀ ਘੋੜੀ ਰੱਖੀ ਹੋਈ ਹੈਗੀ, ਤੇ ਇਹ ਕਿਹੜੀ ਲਾਈਨ ਦੀ ਹੈ ਵੀਰੇ ਘੋੜੀ?
ਇਹ ਮੱਝੂ ਕੀ ਲੈਣ ਦੀ ਹੈ ਬਈ, ਆਪਾਂ ਨੂੰ ਬੁਲੰਦ ਦੀ ਕਹਿ ਕੇ ਦਿੱਤੀ ਆ।
ਅੱਛਾ, ਮੱਝੂ ਕੇ ਲਾਈਨ ਦੀ ਆ ਤੇ ਬੁਲੰਦ ਦੀ ਕਹਿ ਕੇ ਦਿੱਤੀ ਆ।
ਹਾਂ, ਬਾਕੀ ਬਣਤਰਾਂ ਹੀ ਦੱਸ ਦਿਆਂ।
ਹਾਂ ਹਾਂ। ਤੇ ਕਿੰਨੀ ਹਾਈਟ ਆ ਬਈ ਇਹਦੀ ਘੋੜੀ ਦੀ?
ਇਹਦੀ 59 ਇੰਚ ਆ ਬਈ।
ਠੀਕ ਹੈ। ਤੇ ਕਿੰਨੇ ਬੱਚੇ ਦਿੱਤੇ ਆ ਪਹਿਲਾਂ ਇਹਨੇ?
ਇਹਨੇ ਇੱਕ ਬੱਚਾ ਦਿੱਤਾ ਪਹਿਲਾਂ, ਆਪਣੇ ਪ੍ਰਿੰਸ ਤੋਂ ਹੀ ਸੂਈ ਸੀ, ਬਸ਼ੇਰਾ ਦਿੱਤਾ ਸੀ ਇਹਨੇ ਕਾਲਾ।
ਅੱਛਾ, ਠੀਕ ਹੈ।
ਹਾਂ,
ਤੇ ਹੁਣ ਦੁਬਾਰੇ ਕਿਹੜੇ ਤੋਂ ਮੇਟ ਆ ਵੀਰੇ?
ਦੁਬਾਰੇ ਇਹ ਤੋਂ ਪ੍ਰਿੰਸ ਤੋਂ ਹੀ ਮੇਟ ਹੈਗੀ, ਹੋ ਗਈ 44 45 ਦਿਨਾਂ ਦੀ।
ਠੀਕ ਹੈ, ਠੀਕ ਆ।
ਚੈੱਕ ਕਰਾਉਣੀ ਆ, ਚੈੱਕ ਨਹੀਂ ਹੋਈ ਹਜੇ।
ਤੇ ਸਵਾਰੀ ਇਹਨਾਂ ਦੇ ਕਰਦੇ ਹੁੰਦੇ ਦੋਨਾਂ ਘੋੜੀਆਂ ਤੇ?
ਹਾਂ, ਸਵਾਰੀ ਦੀ ਪਾਸ ਆ, ਸਵਾਰੀ ਦੇ ਸਾਰੇ ਹੀ ਆਪਣੇ ਬਸ਼ੇਰੇ ਨੂੰ ਛੱਡ ਕੇ ਤਿੰਨੇ ਹੀ ਤੁਰਦੇ ਆ, ਉਹ ਲਾਲ ਘੋੜੀ ਵੀ ਤੁਰਦੀ ਹੈ।
ਠੀਕ ਹੈ, ਠੀਕ ਹੈ। ਤੇ ਜਿਹੜੀ ਇਹ ਲਾਲ ਘੋੜੀ ਹੈ, ਇਹਦੀ ਡਿਟੇਲ ਦੱਸੋ।
ਇਹ ਪ੍ਰਭਾਤ ਲਾਈਨ ਦੀ ਆ ਬਾਈ, ਘੋੜੇ ਦਾ ਤਾਂ ਨਹੀਂ ਕਨਫਰਮ ਵੀ ਕਿਹੜੇ ਦੀ ਹੈ।
ਅੱਛਾ, ਪ੍ਰਭਾਤ ਲਾਈਨ ਦੀ ਆ।
ਹਾਂ, ਇਹਦੀ ਹਾਈਟ ਹੈਗੀ 61 ਇੰਚ ਦੇ ਲਵੇ।
ਠੀਕ ਹੈ। ਤੇ
ਇਹ ਆਪਣੇ ਕੋਲ ਘਰੇ ਰੱਖੀ ਵੀ ਹੈ ਘੋੜੀ।
ਅੱਛਾ ਅੱਛਾ, ਕਿੰਨੇ ਜਾਨਵਰ ਦਿੱਤੇ ਬਈ ਇਹਨੇ, ਕਿੰਨੇ ਬੱਚੇ ਦਿੱਤੇ ਇਹ ਘੋੜੀ?
ਇਹਨੇ ਤਿੰਨ ਬੱਚੇ ਦਿੱਤੇ ਆ ਬਈ, ਬਸ਼ੇਰੀਆਂ ਹੀ ਦਿੰਦੀ ਹੈ ਇਹ।
ਅੱਛਾ, ਤੇ ਕੱਦ ਕਾਠ ਬਹੁਤ ਆ ਨਾ ਇਹਦਾ, ਕਿੰਨੀ ਮੰਨ ਕੇ ਹਾਈਟ ਹੈ ਇਹਦੀ?
ਹਾਂ, ਇਹਦੀ 61 ਇੰਚ ਹੋਊਗੀ ਬਈ।
ਠੀਕ ਆ ਬਈ।
ਤੇ ਸਵਾਰੀ ਦੀਆਂ ਦੋਨੀ ਪਾਸ ਆ?
ਹਾਂ, ਸਵਾਰੀ ਦੀਆਂ ਪਾਸ।
ਤੇ ਮੰਨ ਕੇ ਬਾਈ, ਜਿਹੜੇ ਅੱਜ ਕੱਲ੍ਹ ਨਵੇਂ ਮੁੰਡੇ ਘੋੜੀਆਂ ਖਰੀਦਦੇ ਆ, ਉਹ ਕਿਹੋ ਜਿਹਾ ਜਾਨਵਰ ਖਰੀਦਦੇ ਮੰਨ ਕੇ ਵੀ?
ਜਾਨਵਰ ਬਾਈ ਦਰਮਿਆਨਾ ਲਵੇ ਹਨਾ, ਬਾਹਲੇ ਪੈਸੇ ਲਾਉਣ ਦਾ ਤਾਂ ਤੁੱਕ ਨਹੀਂ।
ਹਾਂ ਹਾਂ ਬਈ।
ਜੇ ਤਾਂ ਲਾਈਨਾਂ 'ਚ ਫਸੂਗਾ ਬੰਦਾ, ਬਲੱਡ ਲਾਈਨਾਂ 'ਚ, ਤਾਂ ਪੈਸੇ ਲੱਗਣਗੇ ਬਾਹਲੇ।
ਹਾਂ ਬਈ, ਇਹ ਤਾਂ।
ਅਨਨੋਨ ਲੈ ਲਓ ਹਨਾ, ਕੋਈ ਨਾ ਕਿਸੇ ਘੋੜੇ ਦੀ ਲਓ ਵੀ ਕਨਫਰਮ ਹੈਗੀ।
ਠੀਕ ਹੈ ਜੀ।
ਤੇ ਕੋਈ ਬਣਦੀ ਘੋੜੀ, ਕੰਨਾਂ ਕੁੰਨਾਂ ਦੀ ਸੋਹਣੀ, ਹਾਈਟ ਠੀਕ ਹੋਵੇ 59 60 ਇੰਚ। ਕੇਰਾਂ ਬੰਦੇ ਨੂੰ ਹਿਸਾਬ ਆ ਜਾਂਦਾ, ਬੱਚਾ ਬੁੱਚਾ ਲੈ ਲਿਆ ਇੱਕ ਅੱਧਾ।
ਬਾਕੀ ਗੱਭਣ ਪਸ਼ੂ ਖਰੀਦਣ।
ਹਾਂ, ਜ਼ਿਆਦੇ ਤਾਂ ਘੋੜੀ ਖਾਲੀ ਨਾ ਲਓ, ਘੋੜੀ ਗੱਭਣ ਹੀ ਲੈਣ ਦਾ ਫਾਇਦਾ।
ਕਿਉਂਕਿ ਨਵੇਂ ਬੰਦੇ ਨੂੰ ਕਈ ਵਾਰੀ ਪਤਾ
ਹਾਂ ਵੀ ਐਂ ਖਾਲੀ ਫਿਰ ਲੈ ਕੇ ਕਿੱਥੇ ਘੋੜੇ ਵਾਲਿਆਂ ਕੋਲੇ ਤੁਰਿਆ ਫਿਰਦਾ ਵਾਰੀ ਵਾਰੀ।
ਬਾਕੀ ਇਹ ਸ਼ੌਂਕ ਸਾਹੀ ਹੈ ਯਾਰ, ਤੇ ਇਹ ਤਾਂ ਪੀੜ੍ਹੀਆਂ ਪੈ ਜਾਂਦਾ।
ਹਾਂ, ਨਹੀਂ ਵਧੀਆ ਸ਼ੌਂਕ ਹੈ, ਗਾਂਹ ਜਵਾਕਾਂ ਨੂੰ ਸ਼ੌਂਕ ਪੈ ਜਾਂਦਾ ਕਿਤੇ।
ਹਾਂ ਹਾਂ।
ਚੰਗੇ ਕਿੱਤੇ ਲੱਗ ਜਾਂਦਾ ਜਵਾਕ।
ਨਸ਼ੇ ਪੱਤੇ ਵੱਲ ਨਹੀਂ ਜਾਂਦਾ ਬਈ, ਵੱਡੀ ਗੱਲ ਇਹ ਹੈ।
ਹਾਂ ਵਧੀਆ, ਹੁਣ ਸਾਰਾ ਦਿਨ ਘਰੇ ਹੀ ਲੰਘ ਜਾਂਦਾ, ਸਾਰਾ ਦਿਨ ਹੀ ਲੰਘ ਜਾਂਦਾ ਸਾਡਾ। ਸਾਰੇ ਜਾਨਵਰਾਂ 'ਚ ਹੀ ਤੁਰੇ ਫਿਰਦੇ ਆ ਬਸ, ਬਾਹਰ ਜਾਂਦੇ ਹੀ ਨਹੀਂ ਅਸੀਂ ਘਰੋਂ ਬਾਹਰ।
ਤੇ ਕਬੂਤਰ ਵੀ ਰੱਖੇ ਹੋਏ ਬਾਈ ਆਪਣੇ ਕੋਲ?
ਹਾਂ, ਕਬੂਤਰ ਵੀ ਹੈਗੇ ਬਈ।
ਕਿੰਨੇ ਕੁ ਰੱਖੇ ਹੋਏ ਕਬੂਤਰ?
ਕਬੂਤਰ ਹੈਗੇ ਆ ਬਈ 20 25।
ਅੱਛਾ, ਉੱਡਣੇ ਰੱਖੇ ਹੋਏ ਕਿ?
ਹਾਂ, ਨਹੀਂ, ਉੱਡਣੇ ਹੀ ਆ ਬਈ, ਦੋ ਜੋੜੇ ਸਲਾਰਿਆਂ ਦੇ ਆ।
ਠੀਕ ਹੈ।
ਦੂਜੇ ਉੱਡਣੇ ਆ।
ਠੀਕ ਹੈ। ਤੇ ਬਾਕੀ ਆਹ ਜਾਨਵਰ ਹੋ ਗਏ, ਬੱਕਰੀਆਂ ਹੋ ਗਈਆਂ ਬਾਈ।
ਹਾਂ।
ਠੀਕ ਹੈ।
ਆਹ ਆ ਗਿਆ ਸੱਜਣੋ ਆਪਣੀ PRTC ਦਾ ਕੰਡਕਟਰ, ਆਪਣੇ ਮਾਮੇ ਦਾ ਮੁੰਡਾ, ਇਹ ਵੀ ਨਾਲ ਗਿਆ ਸੀ, ਇਹਨੂੰ ਵੀ ਸ਼ੌਂਕ ਆ ਘੋੜੀਆਂ ਦਾ। ਇਹ ਕਹਿੰਦਾ ਮੈਂ ਵੀ ਫੋਟੋਆਂ ਕਰਾਉਣੀਆਂ ਘੋੜੀ ਦੇ ਨਾਲ, ਤੇ ਇਹਦੀਆਂ ਵੀ ਫੋਟੋਆਂ ਕਰਾ ਕੇ ਲਿਆਏ ਆਪਾਂ। ਤੇ ਆਪਾਂ ਵੀ ਥੋੜ੍ਹੀ ਜਿਹੀ ਰੀਲ ਬਣਾਈ ਸੀਗੀ। ਤੇ ਇਹ ਘੋੜੀ ਮਤਲਬ ਬਹੁਤ ਠੰਡੀ ਸੀਲ ਆ, ਤੇ ਤੁਸੀਂ ਆਹ ਵੀਡੀਓ ਵੀ ਦੇਖ ਕੇ ਹੈਰਾਨ ਰਹਿ ਜਾਓਗੇ। ਕਿਸੇ ਇੱਕ ਬਾਈ ਦਾ ਪੇਜ ਬਣਿਆ ਹੋਇਆ ਜੀ ਮਾਨ ਸਟੱਡ ਫਾਰਮ ਨਾਂ ਤੇ, ਫੇਸਬੁੱਕ ਤੇ ਜਾ ਕੇ ਕਰ ਲਓ ਬਾਈ ਦੇ ਪੇਜ ਨੂੰ ਫੋਲੋ, ਤੇ ਅੱਗੇ ਵੀਡੀਓ ਨੂੰ ਕਰਿਆ ਕਰੋ ਸ਼ੇਅਰ ਦੱਬ ਕੇ। ਤੇ ਆਹ ਦੇਖ ਸਕਦੇ ਹੋ ਸੱਜਣੋ, ਘੋੜੀ ਨੇ ਕਮਾਲ ਹੀ ਕੀਤੀ ਹੋਈ ਆ, ਬਹੁਤ ਸੀਲ ਘੋੜੀ ਆ। ਵੱਛਾ ਦੁੱਧ ਪੀ ਰਿਹਾ ਇਸ ਘੋੜੀ ਦਾ। ਤੇ ਨਹੀਂ ਵਿੱਚ ਘੋੜੀਆਂ ਹੁੰਦੀਆਂ ਆਪਣੇ ਬੱਚੇ ਨੂੰ ਵੀ ਨੀ ਲਵੇ ਲਾਉਂਦੀਆਂ, ਤੇ ਇੰਨੀ ਠੰਡੀ ਸੀਲ ਘੋੜੀ ਆ, ਦੇਖ ਸਕਦੇ ਹੋ। ਲਾਈਕ ਕਮੈਂਟ ਕਰਕੇ ਸੱਜਣੋ ਜਰੂਰ ਦੱਸਿਓ ਵੀਡੀਓ ਕਿੱਦਾਂ ਲੱਗੀ। ਤੇ ਕਿਸੇ ਵੀਰ ਨੇ ਫ੍ਰੀ ਦੇ ਵਿੱਚ ਐਡ ਲਵਾਉਣੀ ਹੁੰਦੀ ਆ, ਇੱਕ ਦੋ ਫੋਟੋਆਂ ਤੇ ਇੱਕ ਦੋ ਮਿੰਟਾਂ ਦੀ ਵੀਡੀਓ ਬਣਾ ਕੇ ਤੁਸੀਂ ਸਾਨੂੰ ਭੇਜ ਸਕਦੇ ਹੋ, ਤੇ ਆਪਾਂ ਤੁਹਾਡੇ ਜਾਨਵਰ ਦੀ ਐਡ ਲਵਾ ਦੇਵਾਂਗੇ। ਤੇ ਧੰਨਵਾਦ ਸੱਜਣੋ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਜਿਉਂਦੇ ਰਹੋ।